ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਆਲੂ ਦੀ ਇਸ ਤਰੀਕੇ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਚਲੋ ਜੀ ਵੇਖ ਲੈਂਦੇ ਹਾਂ ਇਹ ਰੈਸਪੀ ਕਿਵੇਂ ਬਣਦੀ ਹੈ। ਆਲੂ ਦੀ ਇਹ ਰੈਸਪੀ ਬਣਾਉਣ ਦੇ ਲਈ ਮੈਂ ਤਿੰਨ ਉਬਲੇ ਹੋਏ ਆਲੂ ਲਏ ਨੇ। ਆਲੂਆਂ ਨੂੰ ਛਿੱਲ ਲਵਾਂਗੇ। ਇਹ ਰੈਸਪੀ ਕਿਵੇਂ ਬਣਦੀ ਹੈ, ਇਸ ਦੇ ਲਈ ਤੁਸੀਂ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਅੱਜ ਆਪਾਂ ਆਲੂ ਦੇ ਬਹੁਤ ਟੇਸਟੀ ਸਨੈਕਸ ਬਣਾ ਕੇ ਤਿਆਰ ਕਰਾਂਗੇ ਜੀ। ਇਹ ਬਹੁਤ ਈਜ਼ੀ ਰੈਸਪੀ ਹੈ। ਇਹ ਬਹੁਤ ਆਸਾਨ ਰੈਸਪੀ ਹੈ ਜੀ। ਆਪਾਂ ਇਸ ਨੂੰ ਜਦੋਂ ਵੀ ਮਨ ਕਰੇ ਬਣਾ ਕੇ ਖਾ ਸਕਦੇ ਹਾਂ। ਮੈਂ ਇੱਥੇ ਤਿੰਨ ਉਬਲੇ ਹੋਏ ਆਲੂ ਲਏ ਨੇ ਜੀ। ਆਪਾਂ ਆਲੂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹਾਂ। ਜਦੋਂ ਵੀ ਆਪਣਾ ਮਨ ਹੋਵੇ ਆਪਾਂ ਇਸ ਰੈਸਪੀ ਨੂੰ ਬਣਾ ਕੇ ਖਾ ਸਕਦੇ ਹਾਂ ਜੀ। ਇਸ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ। ਹੁਣ ਮੈਂ ਸਾਰੇ ਉਬਲੇ ਹੋਏ ਆਲੂਆਂ ਨੂੰ ਮੈਸ਼ ਕਰ ਲਵਾਂਗੀ। ਆਲੂਆਂ ਨੂੰ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ। ਆਲੂ ਦੀ ਇਸ ਰੈਸਪੀ ਨੂੰ ਆਪਾਂ ਹੋਲੀ ਲਈ ਵੀ ਬਣਾ ਸਕਦੇ ਹਾਂ ਜੀ। ਹੁਣ ਮੈਂ ਸਾਰੇ ਆਲੂਆਂ ਨੂੰ ਮੈਸ਼ ਕਰ ਲਵਾਂਗੀ। ਅੱਜ ਇਸ ਰੈਸਪੀ ਨੂੰ ਆਪਾਂ ਲਸਣ ਅਦਰਕ ਪਾਏ ਤੋਂ ਬਿਨਾਂ ਬਣਾਵਾਂਗੇ ਜੀ, ਕਿਉਂਕਿ ਸਾਰੇ ਲੋਕ ਲਸਣ ਅਦਰਕ ਖਾਣਾ ਨਹੀਂ ਪਸੰਦ ਕਰਦੇ। ਇਹ ਰੈਸਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ ਤੇ ਇਸ ਨੂੰ ਬਣਾਉਣਾ ਬਹੁਤ ਆਸਾਨ ਹੈ। ਇਸ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਕਈ ਵਾਰ ਆਪਣਾ ਸਮੋਸਾ ਵਗੈਰਾ ਖਾਣ ਨੂੰ ਮਨ ਹੁੰਦਾ ਹੈ ਤਾਂ ਆਪਾਂ ਇਸ ਰੈਸਪੀ ਨੂੰ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ। ਇਸ ਰੈਸਪੀ ਨੂੰ ਆਪਾਂ ਕਿਸੇ ਵੀ ਟਾਈਮ ਨਾਸ਼ਤੇ ਜਾਂ ਈਵਨਿੰਗ ਸਨੈਕਸ ਵਜੋਂ ਖਾ ਸਕਦੇ ਹਾਂ।
ਜਿਵੇਂ ਤੁਸੀਂ ਸ਼ੁਰੂ ਵਿੱਚ ਦੇਖਿਆ ਹੀ ਹੋਏਗਾ ਜੀ, ਇਹ ਸਨੈਕਸ ਬਾਹਰੋਂ ਕ੍ਰਿਸਪੀ ਹੋਣਗੇ ਤੇ ਅੰਦਰੋਂ ਸੌਫਟ ਹੋਣਗੇ। ਇਸ ਨੂੰ ਕੋਈ ਵੀ ਬੱਚੇ ਜਾਂ ਬਜ਼ੁਰਗ ਖਾ ਸਕਣਗੇ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਆਲੂਆਂ ਦੀ ਕੋਈ ਲੰਪਸ ਨਾ ਰਹੇ। ਇਸ ਦੇ ਲਈ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਆਲੂ ਚੰਗੀ ਤਰ੍ਹਾਂ ਮੈਸ਼ ਹੋਣਗੇ ਤੇ ਸਨੈਕਸ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਇਹ ਰੈਸਪੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਲੂ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਹੁਣ ਇਸ ਦੇ ਵਿੱਚ ਇੱਕ ਰਫਲੀ ਚੌਪ ਕੀਤਾ ਹੋਇਆ ਪਿਆਜ਼ ਪਾਵਾਂਗੇ। ਆਪਾਂ ਪਿਆਜ਼ ਨੂੰ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ, ਪਰ ਇਸ ਦੇ ਨਾਲ ਵਧੀਆ ਟੇਸਟ ਆਏਗਾ। ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਇੱਕ ਹਰੀ ਮਿਰਚ ਪਾਵਾਂਗੇ ਕੱਟੀ ਹੋਈ। ਮਿਰਚ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਸ ਨੂੰ ਆਲੂਆਂ ਦੇ ਵਿੱਚ। ਆਪਾਂ ਇਸ ਦੇ ਵਿੱਚ ਲਸਣ ਅਦਰਕ ਵੀ ਪਾ ਸਕਦੇ ਹਾਂ ਜੀ, ਪਰ ਅੱਜ ਮੈਂ ਇਸ ਨੂੰ ਲਸਣ ਅਦਰਕ ਪਾਏ ਤੋਂ ਬਿਨਾਂ ਬਣਾਵਾਂਗੀ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਕਈ ਹੋਰ ਤਰ੍ਹਾਂ ਦੇ ਸਨੈਕਸ ਦੀਆਂ ਵੀਡੀਓ ਵੀ ਪਾ ਰੱਖੀਆਂ ਨੇ ਜੀ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ। ਹੁਣ ਆਲੂ ਚੰਗੀ ਤਰ੍ਹਾਂ ਮੈਸ਼ ਹੋ ਚੁੱਕੇ ਨੇ। ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, ਇੱਕ ਚਮਚ ਜੀਰਾ ਪਾਊਡਰ ਪਾਵਾਂਗੇ, ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਇੱਕ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਚਮਚ ਜਾਂ ਸਵਾਦ ਅਨੁਸਾਰ ਨਮਕ ਪਾਵਾਂਗੇ, ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਚਟਪਟਾ ਟੇਸਟ ਆਏਗਾ। ਫਿਰ ਸਾਰੇ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਦੀਆਂ ਹੋਰ ਨਵੀਆਂ ਤੇ ਵੱਖਰੀਆਂ ਰੈਸਪੀਜ਼ ਦੇਖਣ ਤੇ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅੱਜ ਆਪਾਂ ਆਲੂ ਦਾ ਟੇਸਟੀ ਤੇ ਕ੍ਰਿਸਪੀ ਜਿਹਾ ਸਨੈਕਸ ਬਣਾ ਕੇ ਤਿਆਰ ਕਰਾਂਗੇ।
ਅੱਜ ਕੱਲ੍ਹ ਦਿਨ ਥੋੜ੍ਹੇ ਜਿਹੇ ਵੱਡੇ ਹੋ ਰਹੇ ਨੇ, ਆਪਾਂ ਨੂੰ ਵਾਰ-ਵਾਰ ਭੁੱਖ ਲੱਗਦੀ ਹੈ, ਤਾਂ ਆਪਾਂ ਇਸ ਤਰੀਕੇ ਦੀ ਆਲੂ ਦੀ ਰੈਸਪੀ ਨੂੰ ਘਰ ਵਿੱਚ ਬਣਾ ਕੇ ਖਾ ਸਕਦੇ ਹਾਂ। ਇਸ ਦੇ ਲਈ ਆਪਾਂ ਨੂੰ ਬਾਜ਼ਾਰ ਜਾਣ ਦੀ ਜ਼ਰੂਰਤ ਨਹੀਂ ਹੈ। ਇੱਕ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਫਿਰ ਮਸਾਲਾ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਅੱਜ ਆਪਾਂ ਇਸ ਰੈਸਪੀ ਨੂੰ ਬਿਨਾਂ ਬ੍ਰੈਡ ਕ੍ਰਮ ਪਾਏ ਤੋਂ ਕ੍ਰਿਸਪੀ ਤੇ ਕਰਾਰਾ ਬਣਾ ਕੇ ਤਿਆਰ ਕਰਾਂਗੇ। ਹੁਣ ਆਲੂ ਮਿਕਸ ਹੋ ਚੁੱਕੇ ਨੇ। ਆਪਾਂ ਇਸ ਨੂੰ ਕ੍ਰਿਸਪੀ ਬਣਾਉਣ ਦੇ ਲਈ ਇੱਕ ਚਮਚ ਚੌਲਾਂ ਦਾ ਆਟਾ ਪਾਵਾਂਗੇ, ਅਰਾਰੋਟ ਦਾ ਆਟਾ ਪਾਵਾਂਗੇ, ਵੱਡੇ ਤਿੰਨ ਚਮਚ ਅਰਾਰੋਟ ਦਾ ਆਟਾ ਪਾਵਾਂਗੇ। ਜੇਕਰ ਆਪਾਂ ਨੂੰ ਅਰਾਰੋਟ ਦਾ ਆਟਾ ਥੋੜ੍ਹਾ ਲੱਗੇ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਤੁਸੀਂ ਵੀ ਇਸ ਤਰੀਕੇ ਨਾਲ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਜਿੰਨਾ ਆਪਾਂ ਆਟਾ ਲਿਆ ਹੈ, ਇੰਨਾ ਆਟਾ ਸਾਰੇ ਆਲੂਆਂ ਦੇ ਲਈ ਸਹੀ ਰਹੇਗਾ। ਹੁਣ ਆਪਾਂ ਹੱਥ ਦੀ ਮਦਦ ਦੇ ਨਾਲ ਇਸ ਨੂੰ ਆਟੇ ਦੀ ਤਰ੍ਹਾਂ ਗੁੰਨ ਲਵਾਂਗੇ। ਆਟੇ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਮਿਕਸ ਕਰਕੇ ਇਸ ਦਾ ਆਟਾ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਆਟਾ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਹੁਣ ਇਸ ਤਰੀਕੇ ਨਾਲ ਮਿਕਸ ਹੋ ਕੇ ਤਿਆਰ ਹੈ। ਹੁਣ ਆਪਾਂ ਹੱਥਾਂ ਨੂੰ ਤੇਲ ਜਾਂ ਘਿਓ ਲਗਾ ਕੇ ਇਸ ਦੇ ਬਾਲਸ ਬਣਾ ਲਵਾਂਗੇ। ਆਪਣੇ ਹਿਸਾਬ ਨਾਲ ਜਿੰਨੇ ਕੁ ਵੱਡੇ ਸਾਈਜ਼ ਦੇ ਬਾਲਸ ਬਣਾਉਣੇ ਹੋਣ, ਓਨੇ ਕੁ ਸਾਈਜ਼ ਦੇ ਬਾਲਸ ਬਣਾ ਲਵਾਂਗੇ। ਮੈਂ ਇਸ ਦੇ ਇਸ ਤਰੀਕੇ ਨਾਲ ਬਾਲਸ ਬਣਾਏ ਨੇ। ਆਪਾਂ ਇਸ ਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂ। ਹੁਣ ਇਸ ਤਰੀਕੇ ਨਾਲ ਬਾਲਸ ਬਣ ਕੇ ਤਿਆਰ ਹੈ।
ਇਸ ਤਰੀਕੇ ਦੇ ਬਣੇ ਹੋਏ ਸਨੈਕਸ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੇ। ਜੇਕਰ ਆਪਣੇ ਘਰ ਦੇ ਵਿੱਚ ਅਚਾਨਕ ਮਹਿਮਾਨ ਆ ਜਾਣ ਤਾਂ ਆਪਾਂ ਉਹਨਾਂ ਨੂੰ ਇਸ ਤਰੀਕੇ ਦੀ ਆਲੂ ਦੀ ਰੈਸਿਪੀ ਬਣਾ ਕੇ ਖਵਾ ਸਕਦੇ ਹਾਂ। ਇਹ ਆਲੂ ਦੀ ਰੈਸਿਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਜਦੋਂ ਵੀ ਆਪਣਾ ਮਨ ਕਰੇ ਆਪਾਂ ਇਸ ਰੈਸਿਪੀ ਨੂੰ ਬਣਾ ਕੇ ਖਾ ਸਕਦੇ ਹਾਂ। ਜੇ ਤੁਸੀਂ ਸਾਡੀ ਆਲੂ ਦੀ ਬਰਫੀ ਵਾਲੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਇਸ ਤਰੀਕੇ ਨਾਲ ਆਪਾਂ ਵਾਰੀ-ਵਾਰੀ ਕਰਕੇ ਆਟੇ ਵਿੱਚੋਂ ਸੱਤ ਬਾਲਸ ਬਣਾ ਕੇ ਤਿਆਰ ਕਰ ਲਵਾਂਗੇ। ਆਪਾਂ ਇਸ ਰੈਸਪੀ ਨੂੰ ਬਣਾਉਣ ਦੇ ਲਈ ਚੌਲਾਂ ਦਾ ਆਟਾ ਤੇ ਅਰਾਰੋਟ ਦਾ ਆਟਾ ਪਾਇਆ ਹੈ ਜੀ। ਇਸ ਦੇ ਨਾਲ ਇਹ ਸਨੈਕਸ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਜਦੋਂ ਆਪਾਂ ਇਸ ਤਰੀਕੇ ਦੇ ਫਰੈਸ਼ ਤੇ ਟੇਸਟੀ ਸਨੈਕਸ ਘਰ ਦੇ ਵਿੱਚ ਬਣਾਵਾਂਗੇ ਜੀ, ਤਾਂ ਇਸ ਦੇ ਸਾਹਮਣੇ ਬ੍ਰੈਡ, ਸਮੋਸਾ, ਕਚੌੜੀ ਸਭ ਫੇਲ ਹੋ ਜਾਣਗੇ। ਬਾਕੀ ਤੁਸੀਂ ਇਸ ਵਿੱਚ ਆਪਣੇ ਹਿਸਾਬ ਨਾਲ ਲਸਣ, ਅਦਰਕ ਤੇ ਬਾਕੀ ਸਬਜ਼ੀਆਂ ਵੀ ਪਾ ਸਕਦੇ ਹੋ, ਪਰ ਅੱਜ ਮੈਂ ਇਸ ਨੂੰ ਬਿਨਾਂ ਲਸਣ ਅਦਰਕ ਪਾਏ ਤੋਂ ਬਣਾਵਾਂਗੀ। ਹੁਣ ਮੈਂ ਸਾਰੇ ਬਾਲਸ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਹੁਣ ਸਰ੍ਹੋਂ ਦਾ ਤੇਲ ਗਰਮ ਹੋ ਚੁੱਕਿਆ ਹੈ, ਇਸ ਦੇ ਵਿੱਚ ਸਾਰੇ ਬਾਲਸ ਪਾਵਾਂਗੇ। ਅੱਜ ਮੈਂ ਇਸ ਰੈਸਪੀ ਨੂੰ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਤਿਆਰ ਕਰਾਂਗੀ। ਆਪਾਂ ਇਸ ਰੈਸਪੀ ਨੂੰ ਰਿਫਾਈਨਡ ਆਇਲ ਵਿੱਚ ਵੀ ਬਣਾ ਸਕਦੇ ਹਾਂ। ਵਾਰੀ-ਵਾਰੀ ਕਰਕੇ ਸਾਰੇ ਬਾਲਸ ਪਾਵਾਂਗੇ ਤੇਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਈਜ਼ੀਲੀ ਆਪਾਂ ਇਸ ਆਲੂ ਦੀ ਰੈਸਪੀ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਇਸ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਆਪਾਂ ਇਸ ਦੇ ਟੇਸਟੀ ਜਿਹੇ ਸਨੈਕਸ ਬਣਾ ਕੇ ਤਿਆਰ ਕਰ ਲਵਾਂਗੇ। ਥੋੜ੍ਹਾ ਜਿਹਾ ਫਰਾਈ ਹੋਣ ਤੇ ਆਪਾਂ ਇਸ ਦੀ ਸਾਈਡ ਚੇਂਜ ਕਰ ਦੇਵਾਂਗੇ ਤਾਂ ਕਿ ਇਹ ਦੋਵਾਂ ਪਾਸਿਆਂ ਤੋਂ ਇੱਕਸਾਰ ਫਰਾਈ ਹੋ ਜਾਣ। ਜਦੋਂ ਤੇਲ ਚੰਗੀ ਤਰ੍ਹਾਂ ਪੱਕ ਜਾਵੇ, ਚੰਗੀ ਤਰ੍ਹਾਂ ਗਰਮ ਹੋ ਜਾਵੇ, ਤਾਂ ਆਪਾਂ ਇਸ ਦੇ ਵਿੱਚ ਇਹ ਬਾਲਸ ਪਾਵਾਂਗੇ।
ਇਸ ਤਰੀਕੇ ਨਾਲ ਆਪਾਂ ਇਸ ਦੀ ਸਾਈਡਸ ਚੇਂਜ ਕਰ ਦੇਵਾਂਗੇ ਤੇ ਇਸ ਨੂੰ ਫਰਾਈ ਕਰ ਲਵਾਂਗੇ। ਗੋਲਡਨ ਬਰਾਊਨ ਹੋਣ ਤੱਕ ਸਨੈਕਸ ਨੂੰ ਫਰਾਈ ਕਰ ਲਵਾਂਗੇ। ਇਹ ਆਲੂ ਦੀ ਬਹੁਤ ਈਜ਼ੀ ਰੈਸਪੀ ਹੈ ਜੀ। ਜਦੋਂ ਵੀ ਆਪਣਾ ਮਨ ਕਰੇ ਆਪਾਂ ਇਸ ਰੈਸਪੀ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਜੇਕਰ ਆਪਾਂ ਬਾਜ਼ਾਰ ਦੇ ਵਿੱਚ ਬ੍ਰੈਡ ਸਮੋਸੇ ਲੈਣ ਜਾਂਦੇ ਹਾਂ ਤਾਂ ਆਪਾਂ ਨੂੰ ਕਾਫੀ ਮਹਿੰਗੇ ਮਿਲਦੇ ਨੇ ਜੀ। ਆਪਾਂ ਇਸ ਰੈਸਪੀ ਨੂੰ ਘਰ ਦੇ ਵਿੱਚ ਪਈਆਂ ਚੀਜ਼ਾਂ ਨਾਲ ਹੀ ਬਣਾ ਕੇ ਤਿਆਰ ਕਰ ਲਵਾਂਗੇ, ਉਹ ਵੀ ਬਹੁਤ ਘੱਟ ਖਰਚੇ ਦੇ ਵਿੱਚ। ਜਦੋਂ ਆਪਣਾ ਮਨ ਕਰੇ ਆਪਾਂ ਇਸ ਰੈਸਪੀ ਨੂੰ ਬਣਾ ਕੇ ਖਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਨਾਲ ਫਰਾਈ ਹੋ ਰਹੇ ਨੇ। ਵੈਸੇ ਤਾਂ ਜੀ ਇਹ ਚੰਗੀ ਤਰ੍ਹਾਂ ਫਰਾਈ ਹੋ ਕੇ ਤਿਆਰ ਨੇ। ਆਪਾਂ ਇਸ ਨੂੰ ਥੋੜ੍ਹਾ ਜਿਹਾ ਹੋਰ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਸਾਈਡਸ ਚੇਂਜ ਕਰ ਕਰਕੇ ਆਪਾਂ ਇਸ ਨੂੰ ਫਰਾਈ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਅੱਜ ਦੀ ਬਣਾਈ ਹੋਈ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅਸੀਂ ਹਰ ਰੋਜ਼ ਆਪਣੇ ਚੈਨਲ ਤੇ ਇਸ ਤਰੀਕੇ ਦੀਆਂ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਜਿੰਨੇ ਇਹ ਸਨੈਕਸ ਵੇਖਣ ਵਿੱਚ ਵਧੀਆ ਲੱਗ ਰਹੇ ਨੇ, ਇਹ ਓਨੇ ਟੇਸਟੀ ਵੀ ਹੋਣਗੇ। ਅੱਜ ਆਪਾਂ ਇਸ ਰੈਸਪੀ ਨੂੰ ਘਰ ਦੇ ਸਮਾਨ ਨਾਲ ਤੇ ਘੱਟ ਤੋਂ ਘੱਟ ਸਮਾਨ ਦੇ ਨਾਲ ਬਣਾ ਕੇ ਤਿਆਰ ਕੀਤਾ ਹੈ। ਹੁਣ ਇਹ ਸਨੈਕਸ ਫਰਾਈ ਹੋ ਕੇ ਤਿਆਰ ਨੇ। ਹੁਣ ਆਪਾਂ ਇਸ ਨੂੰ ਇਸ ਤਰੀਕੇ ਦੀ ਛਾਨਣੀ ਦੇ ਨਾਲ ਕੱਢ ਲਵਾਂਗੇ ਤੇ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਹੁਣ ਆਪਣੇ ਇਸ ਤਰੀਕੇ ਦੇ ਟੇਸਟੀ ਤੇ ਕ੍ਰਿਸਪੀ ਜਿਹੇ ਸਨੈਕਸ ਬਣ ਕੇ ਤਿਆਰ ਨੇ। ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਇਹ ਸਨੈਕਸ ਦੇ ਵਿੱਚ ਬਿਲਕੁਲ ਵੀ ਆਇਲ ਨਹੀਂ ਹੈ। ਇਸ ਤਰੀਕੇ ਦੇ ਸਨੈਕਸ ਨੂੰ ਆਪਾਂ ਗ੍ਰੀਨ ਸੌਸ ਦੇ ਨਾਲ ਜਾਂ ਰੈੱਡ ਸੌਸ ਦੇ ਨਾਲ ਸਰਵ ਕਰਾਂਗੇ ਤੇ ਬਹੁਤ ਟੇਸਟੀ ਲੱਗਣਗੇ।
ਹੁਣ ਇਸ ਤਰੀਕੇ ਨਾਲ ਆਪਣੇ ਟੇਸਟੀ ਤੇ ਕ੍ਰਿਸਪੀ ਜਿਹੇ ਸਨੈਕਸ ਬਣ ਕੇ ਤਿਆਰ ਨੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰੋ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।